POSU-NAMA ਚੈਨਲ ਪਹੁੰਚਿਆ ਜੀ ਪਾਲੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਬਾਪੂ ਕੁੰਭਦਾਸ ਜੀ ਦੇ ਦਰਬਾਰ ਦੇ ਵਿੱਚ ਔਰ ਮੇਰੇ ਨਾਲ ਮੇਰੇ ਵੀਰ ਅਮਰਜੀਤ ਸਿੰਘ ਜੀ ਜੁੜੇ ਨੇ, ਜੋ ਇਸ ਦਰਬਾਰ ਦੇ ਵਿੱਚ ਪੱਕੇ ਤੌਰ ਤੇ ਬਾਪੂ ਕੁੰਭਦਾਸ ਜੀ ਦਾ ਹੁਕਮ ਨਿਭਾ ਰਹੇ ਨੇ, ਕਿਉਂਕਿ ਉਹਨਾਂ ਨੇ ਬਚਨ ਕੀਤੇ ਸੀ ਇਹਨਾਂ ਦੇ ਨਾਲ ਕਿ ਤੂੰ ਇਸ ਦਰਬਾਰ ਦੇ ਵਿੱਚ ਰਹਿ ਕੇ ਹੀ ਸੇਵਾ ਕਰੇਗਾ। ਔਰ ਬਾਕੀ ਮੇਰੇ ਵੀਰ ਦਾ ਪਰਿਵਾਰ ਹੈ, ਬੱਚੇ ਨੇ ਔਰ ਬਾਪੂ ਕੁੰਭਦਾਸ ਜੀ ਦੀ ਬੜੀ ਦਇਆ ਹੈ। ਇੱਥੇ ਦਰਬਾਰ ਵਿੱਚ ਰਹਿ ਕੇ ਕਿਸ ਤਰ੍ਹਾਂ ਦੀਆਂ ਸੇਵਾਵਾਂ ਕਰ ਰਹੇ ਨੇ, ਬਾਪੂ ਜੀ ਦੇ ਨਾਲ ਕਿੰਨੇ ਸਾਲ ਤੋਂ ਜੁੜੇ ਹੋਏ ਨੇ, ਇਹਨਾਂ ਨਾਲ ਕਰਦੇ ਆਪਾਂ ਗੱਲਬਾਤ। ਸਭ ਤੋਂ ਪਹਿਲਾਂ ਜੈ ਬਾਪੂ ਜੀ ਦੀ।
ਜੈ ਬਾਪੂ ਜੀ।
ਅਮਰਜੀਤ ਜੀ, ਕਿੰਨੇ ਸਾਲਾਂ ਤੋਂ ਇਸ ਦਰਬਾਰ ਨਾਲ ਜੁੜੇ ਹੋ?
ਮੈਨੂੰ 32 ਸਾਲ ਹੋ ਗਏ।
32 ਸਾਲ, ਵਾਹ ਜੀ ਵਾਹ, 32 ਸਾਲ। ਤੁਹਾਨੂੰ ਉਸ ਤੋਂ ਪਹਿਲਾਂ ਜੋੜਿਆ ਕਿਸੇ ਨੇ ਜਾਂ ਤੁਸੀਂ ਕਿਸ ਤਰ੍ਹਾਂ ਬਾਪੂ ਜੀ ਦੇ ਸੰਪਰਕ 'ਚ ਆਏ?
ਮੈਂ ਇਸ ਤਰ੍ਹਾਂ ਸੰਪਰਕ ਚ ਆਇਆ ਜੀ, ਮੈਂ ਕਿਸੇ ਨੂੰ ਉੱਥੇ ਇੱਥੇ ਦੇਖਿਆ ਸੀ ਬਾਪੂ ਜੀ ਬੱਸ ਵਿੱਚੋਂ।
ਅੱਛਾ ਜੀ।
ਮੈਂ ਕਿਹਾ ਜੀ ਇਹ ਕੌਣ ਹੈ ਫੱਕਰ?
ਹਾਂ।
ਕਹਿੰਦੇ ਜੀ ਇਹ ਤਾਂ ਰੱਬ ਰੂਪ ਹੈ। ਤੇ ਜਦੋਂ ਮੈਂ ਦਰਸ਼ਨ ਕੀਤੇ ਨਾ ਤੇ ਬਹੁਤ ਕੁਝ ਦੇਖਿਆ ਜੀ ਇਹਨਾਂ ਕੋਲ ਆ ਕੇ ਫਿਰ।
ਹਾਂ ਹਾਂ ਹਾਂ।
ਹਾਂਜੀ, ਤਾਂ ਫਿਰ ਇਹਨਾਂ ਦੇ ਨਾਲ ਮੈਂ ਇੱਦਾਂ ਸੀਗਾ ਨਾ ਬਈ ਦੇਖਦਾ ਵੀ ਇਹਨਾਂ ਨੂੰ ਕੁਝ ਪਤਾ ਹੈ ਜਾਂ ਨਹੀਂ ਪਤਾ ਹੈ, ਸਾਡੇ ਕੋਈ ਮਨ ਦੀ ਗੱਲ ਦੱਸਦੇ ਜਾਂ ਸਾਡੇ ਕੋਈ ਦਿਲ ਦੀ ਗੱਲ ਦੱਸਦੇ, ਇਹ ਸਭ ਕੁਝ ਦੱਸ ਦਿੰਦੇ ਸੀ। ਹਾਂਜੀ, ਫਿਰ ਅਗਲੇ ਦੇ ਘਰ ਦੇ ਵਿੱਚ ਇਸ ਤਰ੍ਹਾਂ ਮਨ ਚ ਇੱਦਾਂ ਆ ਜਾਂਦੀ ਸੀ ਨਾ ਬਈ ਬੰਦਾ ਮੁੜ ਕੇ ਦੁਬਾਰਾ ਫੇਰ ਜਾਈਏ ਉੱਥੇ।
ਜੀ ਜੀ ਜੀ।
ਹਾਂਜੀ।
ਮਤਲਬ ਦਿਲਾਂ ਦੀਆਂ ਜਾਣਦੇ ਸੀ।
ਦਿਲਾਂ ਦੀਆਂ ਜਾਣਦੇ ਸੀ, ਜੋ ਐਨ ਚੰਗੀ ਤਰ੍ਹਾਂ ਜਾਣਦੇ ਸੀ। ਤੇ ਮਤਲਬ ਉਹਨਾਂ ਨੂੰ ਫਿਰ ਬੰਦੇ ਨੂੰ ਲਗਾਵ ਜਿਹਾ ਹੋ ਜਾਂਦਾ ਸੀ, ਆਪਣੀ ਇਸ ਦੁਨੀਆ ਤੋਂ ਅਲੱਗ ਰਹਿੰਦੇ ਸੀ, ਇਸ ਦੁਨੀਆ ਤੋਂ ਬਹੁਤ ਵੱਖਰੇ ਰਹਿੰਦੇ ਸੀ।
ਅੱਛਾ, ਤੁਹਾਨੂੰ 32 ਸਾਲ ਦੇ ਕਰੀਬ ਹੋ ਗਿਆ ਹੈ ਇਸ ਦਰਬਾਰ ਦੇ ਨਾਲ ਜੁੜਿਆ ਨੂੰ, ਬਹੁਤ ਕੁਝ ਚੇਂਜ ਹੋ ਗਿਆ ਹੋਣਾ ਉਸ ਵੇਲੇ। ਪਹਿਲਾਂ ਦਰਬਾਰ, ਅੱਜ ਤਾਂ ਦੇਖੋ ਚਾਰੇ ਪਾਸੇ ਪੱਕਾ ਹੀ ਪੱਕਾ ਹੈ, ਉਸ ਵੇਲੇ ਕਿਸ ਤਰ੍ਹਾਂ ਦਾ ਦਰਬਾਰ ਸੀ?
ਛੰਨਾਂ ਸੀਗੀਆਂ, ਛੰਨ ਸੀਗੀਆਂ, ਸਭ ਕੱਚੀ ਛੰਨ ਸੀ।
ਅੱਛਾ ਜੀ।
ਦੋ ਛੰਨਾਂ ਉੱਧਰ ਸੀ, ਇੱਕ ਛੰਨ ਇੱਧਰ ਸੀ, ਇੱਕ ਇੱਥੇ, ਚਾਰ ਛੰਨਾਂ ਸੀਗੀਆਂ।
ਅੱਛਾ ਜੀ।
ਹੌਲੀ ਹੌਲੀ ਫਿਰ ਇੱਕ ਕਮਰਾ ਬਣਿਆ, ਫਿਰ ਬਰਾਂਡਾ ਬਣਿਆ, ਫਿਰ ਰਸੋਈ ਬਣੀ ਤੇ ਸਾਰਾ ਕੁਝ ਹੌਲੀ ਹੌਲੀ ਬਣਦਾ ਗਿਆ ਜੀ।
ਬਣਦਾ ਗਿਆ।
ਬਾਕੀ ਸਾਰੇ ਡੇਰੇ 'ਚ ਹੀ ਬਣਦਾ ਗਿਆ ਇਸ ਤਰ੍ਹਾਂ।
ਅਮਰਜੀਤ ਜੀ, ਮੈਂ ਦੇਖਿਆ ਕਿ ਇਸ ਏਰੀਏ ਦੇ ਵਿੱਚ ਬਾਪੂ ਜੀ ਦੇ ਬੜੇ ਦਰਬਾਰ ਨੇ, ਮਤਲਬ ਜਿੱਥੇ ਉਹ ਬੈਠਦੇ ਸੀ ਉੱਥੇ ਦਰਬਾਰ ਬਣ ਜਾਂਦਾ ਹੈ।
ਹਾਂਜੀ, ਇਸ ਤਰ੍ਹਾਂ ਵੀ ਨਹੀਂ ਹੈਗਾ, ਮੰਨ ਲਓ ਜਿੱਥੇ 10 ਦਿਨ ਜਾਂ 15 ਦਿਨ ਲਗਾਤਾਰ ਬੈਠੇ ਨਾ, ਉੱਥੇ ਦਰਬਾਰ ਬਣ ਜਾਂਦਾ ਸੀ। ਜੇ ਤੁਰੇ ਜਾਂਦੇ ਕਿਤੇ 10 ਮਿੰਟ ਬੈਠ ਕੇ, ਇਸ ਤਰ੍ਹਾਂ ਨਹੀਂ ਸੀ ਕੁਝ ਵੀ ਹੁੰਦਾ।
32 ਸਾਲ ਤੋਂ ਤੁਸੀਂ ਘਰ ਨਹੀਂ ਗਏ?
ਨਹੀਂ ਨਹੀਂ, ਮੈਂ ਘਰ ਜਾਂਦਾ ਹਫ਼ਤੇ ਖੰਡ ਬਾਅਦ, ਦੋ ਬਾਅਦ, ਤਿੰਨ ਦਿਨ, ਤਿੰਨ ਦਿਨ ਬਾਅਦ, 5 ਦਿਨ ਬਾਅਦ ਜਾਂ ਕਈ ਵਾਰ 15 ਦਿਨ ਬਾਅਦ ਵੀ ਆਪਾਂ ਜਾਈਦਾ।
ਕੀ ਹੁਕਮ ਹੋਇਆ ਬਾਪੂ ਜੀ ਦੇ, ਕੀ ਬਚਨ ਹੋਇਆ ਤੁਹਾਨੂੰ?
ਬਾਪੂ ਜੀ ਦੇ ਬਚਨ ਇਹ ਹੋਏ ਆ ਕਿ ਤੁਸੀਂ ਇੱਥੇ ਸੇਵਾ ਕਰਨੀ ਆ।
ਅੱਛਾ ਜੀ।
ਹਾਂਜੀ, ਤੇ ਆਪਾਂ ਕਰ ਰਹੇ ਹਾਂ ਆਪਾਂ। ਹਾਂਜੀ।
ਅੱਛਾ।
ਉਹਨਾਂ ਦੇ ਹੁੰਦੇ ਹੋਏ ਬਚਨ ਹੋਏ, ਉਹਨੇ ਆਪ ਬਚਨ ਕੀਤੇ ਹੋਏ ਆ।
ਕਿਸ ਤਰ੍ਹਾਂ ਦੀ ਸੇਵਾ ਕਰਦੇ ਹੋ ਫਿਰ ਇੱਥੇ ਤੁਸੀਂ?
ਅਸੀਂ ਅੱਜ ਜੋ ਬਿਲਡਿੰਗ ਲਾਈਨ ਦਾ ਕੰਮ ਕਰਦੇ ਸੀ।
ਅੱਛਾ, ਰਾਜ ਮਿਸਤਰੀ ਦਾ।
ਹਾਂਜੀ ਹਾਂਜੀ।
ਅੱਛਾ।
ਤੇ ਜਦੋਂ ਇਹ ਕੰਮ ਨਹੀਂ ਸੀ ਕਰਦੇ, ਉਦੋਂ ਅਸੀਂ ਲੰਗਰ ਦੀ ਸੇਵਾ ਵੀ ਕਰਦੇ ਸੀ ਤੇ ਉਹਨਾਂ ਦੇ ਨਾਲ ਵੀ ਰਹਿੰਦੇ ਸੀ। ਉਹਨਾਂ ਦੇ ਨਾਲ ਚਾਹ ਬਣਾ ਦੇਣੀ ਉਹਨਾਂ ਨੂੰ, ਨਾਲ ਉਹਨਾਂ ਦਾ ਬੋਰੀ ਚੱਕ ਲੈਣੀ।
ਅੱਛਾ ਜੀ।
ਰਾਤ ਨੂੰ ਵੀ ਨਾਲ ਰਹਿਣਾ ਇਦਾਂ, ਤੇ ਇੱਦਾਂ ਅਸੀਂ ਉਹਨਾਂ ਦੇ ਨਾਲ।
ਅਮਰਜੀਤ ਜੀ, ਕਹਿੰਦੇ ਕਿ ਨੋਟਾਂ ਨੂੰ ਪਾੜ ਦਿੰਦੇ ਸੀ, ਲੂਹ ਦਿੰਦੇ ਸੀਗੇ, ਪਰਵਾਹ ਨਹੀਂ ਕਰਦੇ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ।
ਅੱਛਾ ਜੀ।
ਬਸ ਇਹ ਹੈ ਕਿ ਨੋਟਾਂ ਨੂੰ ਪਿਆਰ ਨਹੀਂ ਸੀ ਕਰਦੇ ਉਹ।
ਮਾਇਆ ਨੂੰ ਪਿਆਰ ਨਹੀਂ।
ਮਾਇਆ ਉਹਨਾਂ ਕੋਲ ਪਈ ਸੀ, ਛੱਡ ਕੇ ਚਲੇ ਜਾਂਦੇ ਸੀ। ਬਾਅਦ 'ਚ ਸੇਵਾਦਾਰ ਹੀ ਚੁੱਕਦੇ ਸੀ। ਬਾਕੀ ਉਹ ਪਾੜਦੇ ਸੀ ਕੁਛ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈਗਾ।
ਦੇਖਿਆ ਨਹੀਂ ਤੁਸੀਂ?
ਨਹੀਂ, ਨਹੀਂ, ਚੁੱਕਣੇ ਇਹ ਕੰਮ ਨਹੀਂ ਸੀ ਕਰਦੇ, ਉਹ ਪਾੜਦੇ ਨਹੀਂ ਸੀ, ਉਹ ਕਿਸੇ ਨੂੰ ਦੇ ਦਿੰਦੇ ਸੀ। ਹਾਂ। ਆਪ ਨਹੀਂ ਸੀ ਰੱਖਦੇ ਹੁੰਦੇ।
ਅੱਛਾ, ਬੱਚੇ ਜਿਹੜੇ ਨੇ ਕੀ ਕਰਦੇ ਨੇ ਤੁਹਾਡੇ?
ਬਾਹਰ ਹੈ ਮੁੰਡਾ ਇਟਲੀ 'ਚ।
ਅੱਛਾ ਜੀ। ਤੇ ਉਹ ਵੀ ਦਰਬਾਰ ਨਾਲ ਜੁੜੇ ਆ?
ਨਹੀਂ।
ਹਾਂ।
ਉਹ ਪੜ੍ਹਦਾ ਪੜ੍ਹਦਾ ਬਾਹਰ ਚਲ ਗਿਆ ਸੀ।
ਪੜ੍ਹਦਾ ਚਲ ਗਿਆ। ਬਾਕੀ ਪਰਿਵਾਰ ਜੁੜਿਆ ਸਾਰਾ ਹੀ?
ਨਹੀਂ, ਉਹ ਗੁਰਦੁਆਰੇ ਜਾਂਦੇ ਜ਼ਿਆਦਾ।
ਉਹ ਗੁਰਦੁਆਰਾ ਸਾਹਿਬ ਜਾਂਦੇ। ਹਾਂਜੀ। ਚਲੋ, ਉਹ ਤਾਂ ਜਿੱਥੇ ਵੀ ਜਾਣਾ ਪ੍ਰਮਾਤਮਾ ਦੀ, ਲੇਕਿਨ ਇਸ ਦਰਬਾਰ ਦੇ ਵਿੱਚ ਆ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਤੁਹਾਨੂੰ?
ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ ਅਸੀਂ ਕੋਈ ਮਤਲਬ ਦੀਨ ਦੁਨੀਆ ਤੋਂ ਹਟ ਕੇ ਥੋੜ੍ਹੇ ਪਰਮਾਤਮਾ ਨਾਲ ਜੁੜਦੇ ਹਾਂ। ਹਾਂਜੀ, ਥੋੜ੍ਹਾ ਮੋਹ ਮਾਇਆ ਘਟ ਜਾਂਦੀ ਸਾਨੂੰ ਥੋੜ੍ਹੀ ਜਿਹੀ।
ਤੁਸੀਂ ਇਸ ਦਰਬਾਰ 'ਚ ਹੀ ਸੇਵਾ ਕਰਦੇ ਹੋ ਜਾਂ ਬਾਬਾ ਜੀ ਦੇ ਹੋਰ ਬਹੁਤ ਸਾਰੇ ਦਰਬਾਰ ਨੇ, ਉੱਥੇ ਵੀ ਜਾਂਦੇ ਹੋ?
ਨਹੀਂ, ਮੈਨੂੰ ਇੱਥੇ ਕੰਮ ਕਰਨ ਦਾ ਆਰਡਰ ਹੈ।
ਅੱਛਾ, ਇੱਥੇ ਰਹਿ ਕੇ ਤੁਸੀਂ ਕਰਦੇ?
ਹਾਂਜੀ, ਹਾਂਜੀ।
ਅੱਛਾ, ਅੱਛਾ। ਸੰਸਕਾਰ ਇਸ ਸਥਾਨ ਦੇ ਉੱਪਰ ਹੋਇਆ ਹੈ ਬਾਪੂ ਜੀ।
ਹਾਂਜੀ, ਹਾਂਜੀ, ਹਾਂਜੀ। ਇਹ ਫਿਰ ਮੰਦਿਰ ਦਾ ਮੈਂ ਹੀ ਬਣਾਇਆ ਸੀਗਾ।
ਇੱਕ ਅੱਗੇ ਜਗ੍ਹਾ ਵੀ ਹੈ, ਉੱਥੇ ਕੀ ਹੈ? ਉੱਥੇ ਚੋਲਾ ਸਾਹਿਬ ਹੈ?
ਚਾਰ ਡੇਰੇ ਹੈਗੇ, ਚਾਰ।
ਅੱਛਾ ਜੀ।
ਹਾਂਜੀ। ਤੇ ਜਿਹੜਾ ਇਹ ਚੋਲਾ ਸਾਹਿਬ ਹੈ, ਇੱਥੋਂ ਇਹਨਾਂ ਨੇ ਸਰੀਰ ਤਿਆਗਿਆ ਸੀਗਾ।
ਅੱਛਾ ਜੀ।
ਜਿਹੜੇ ਅਗਲਾ ਡੇਰਾ ਹੈਗਾ ਬੂਟੇ ਵਾਲਾ ਡੇਰਾ ਕਹਿੰਦੇ ਆ।
ਹਾਂਜੀ, ਹਾਂਜੀ।
ਕਿਉਂਕਿ ਉੱਥੇ ਕੋਈ ਦਰਖਤ ਨਹੀਂ ਸੀਗਾ, ਇੱਕ ਬੂਟਾ ਹੀ ਸੀਗਾ ਅਰਜਨ ਦਾ। ਅਰਜਨ ਦਾ ਇੱਕ ਬੂਟਾ ਸੀ ਤੇ ਬੂਟੇ ਥੱਲੇ ਬਹਿੰਦੇ ਸੀ। ਫਿਰ ਉੱਥੇ ਛੰਨ ਬਣ ਗਈ।
ਜੀ।
ਡੇਰੇ ਦਾ ਨਾਂ ਬੂਟੇ ਵਾਲਾ ਹੀ ਪੈ ਗਿਆ।
ਉੱਥੇ ਵੀ ਕਾਫੀ ਸਾਲ ਰਹੇ ਬਾਪੂ ਜੀ।
ਉੱਥੇ 92 ਚ ਗਏ ਸੀ। ਫਿਰ ਅੱਗੇ ਇੱਕ ਡੇਰਾ ਆ, ਉਹਨੂੰ ਸਫੈਦੇ ਵਾਲਾ ਕਹਿੰਦੇ ਆ। ਉੱਥੇ ਸਫੈਦੇ ਸੀ ਲਾਈਨ ਵਾਈਜ਼।
ਅੱਛਾ ਜੀ।
ਉਹ ਸਫੈਦਿਆਂ 'ਚ ਬਹਿੰਦੇ ਸੀ, ਉਹਦਾ ਨਾਂ ਸਫੈਦਿਆਂ ਵਾਲਾ ਡੇਰਾ ਬਣ ਗਿਆ। ਹਾਂਜੀ।
ਉਸ ਤੋਂ ਅੱਗੇ ਛੱਪੜੀ ਧਾਮ ਹੈ।
ਛੱਪੜੀ ਧਾਮ ਉੱਪਰ ਪਹਾੜੀ ਚੜ੍ਹ ਕੇ ਆ।
ਪਹਾੜੀ ਚੜ੍ਹ ਕੇ।
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ ਬਾਰੇ?
ਬਾਪੂ ਜੀ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਬਈ ਉਹ ਨਾ ਦੀਨ ਦੁਨੀਆ ਛੱਡ ਕੇ ਪਰਮਾਤਮਾ ਨਾਲ ਜੁੜਦੇ ਸੀ, ਮੋਹ ਮਾਇਆ ਛੱਡ ਕੇ, ਤੇ ਅਸੀਂ ਹੁਣ ਇਹ ਸੋਚਦੇ ਜੇ ਅਸੀਂ ਬਹੁਤਾ ਨਹੀਂ ਕਰ ਸਕਦੇ, ਅਸੀਂ ਉਹਨਾਂ ਨਾਲ ਤਾਂ ਰਹਿ ਸਕਦੇ ਹਾਂ।
ਹਾਏ।
ਹਾਂਜੀ, ਜੇ ਅਸੀਂ ਨਹੀਂ ਉਹਨਾਂ ਵਰਗੇ ਬਣ ਸਕਦੇ, ਸਾਨੂੰ ਥੋੜ੍ਹੀ ਬਹੁਤੀ ਲਗਨ ਤਾਂ ਹੈਗੀ ਆ ਨਾ ਉਹਨਾਂ ਨਾਲ।
ਅਮਰਜੀਤ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਵਧੀਆ।
ਮਿਹਰਬਾਨੀ ਸਰ।